ਜੀ ਆਹ ਵਿਰਾਸਤੀ ਗੱਡਾ ਹੀ ਆ ਹਨਾ?
ਹਾਂ,
ਹਾਂ, ਚੱਕੋ ਇੱਕ ਮਿੰਟ ਕਰੋ ਖੈਰ ਮੂਰ ਦੀ ਆਪਾਂ ਵੇਖ।
ਇਹ ਉੱਥੋਂ ਮੇਲੇ ਤੋਂ ਆਇਆ ਜੀ, ਜਿਹੜਾ ਅੱਜ ਪਿੰਡ ਦੌਲਤਪੁਰੇ ਲੱਗਿਆ ਹੋਇਆ ਸੀਗਾ।
ਅ, ਦੌਲਤਪੁਰ ਦੌਲਤ, ਹਾਂ, ਜ਼ਿਲ੍ਹਾ ਮੋਗਾ ਦਾ ਦੌਲਤਪੁਰ ਪਿੰਡ।
ਹਾਂ, ਉੱਥੇ ਵਿਰਾਸਤੀ ਮੇਲਾ ਲੱਗਿਆ ਹੋਇਆ ਸੀਗਾ, ਜਿੱਥੇ ਵਿਰਾਸਤੀ ਸਿੰਗਰ ਵੀ ਆਏ ਹੋਏ ਸੀ ਤੇ ਇਹ ਵਿਰਾਸਤੀ ਗੱਡਾ ਵੀ ਉੱਥੇ ਪ੍ਰਦਰਸ਼ਨੀ ਦੇ ਵਿੱਚ ਲੱਗਿਆ ਹੋਇਆ ਸੀਗਾ।
ਇਹ ਮੂਹਰੇ ਮੂਹਰੇ ਕਰੋ ਖਾ ਇੱਕ ਵਾਰੀ ਬਾਈ ਨੂੰ ਪੁੱਛ ਕੇ।
ਸੋ ਆਪਾਂ ਇੱਕ ਵਾਰੀ ਆ ਬਾਈ ਨੂੰ ਰੋਕ ਕੇ ਉਹਦੀ ਕੋਸ਼ਿਸ਼ ਕਰਾਂਗੇ ਵੀ ਸੜਕ ਤੇ ਜੇ ਵੀਡੀਓ ਬਣ ਸਕਦੀ ਤਾਂ, ਹਨਾ।
ਮੈਨੂੰ ਲੱਗਦਾ ਹਾਂ, ਮੈਨੂੰ ਲੱਗਦਾ ਗੱਡੀ ਵੀ ਉਹ ਪੁਰਾਣੇ ਟਾਈਪ ਜੇ ਦੀ ਆ ਹਨਾ।
ਓ ਵਾਹ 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 ਵਾਹ, ਗੱਡੀ ਵੀ ਬੜੀ ਬਾਈਕ ਪੁਰਾਣੇ।
ਹਾਂ,
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਹਾਂਜੀ।
ਸੋ ਆਪਾਂ ਬਾਈ ਨੂੰ ਰੋਕ ਲਿਆ, ਸੋ ਆਪਾਂ ਉਹਦੇ ਨਾਲ ਉਹਨਾਂ ਨਾਲ ਗੱਲ ਕਰਦੇ ਆਂ। ਇਹ ਅੱਜ ਪਿੰਡ ਦੌਲਤਪੁਰਾ ਪਾਰਕ ਦੇ ਵਿੱਚ ਮੇਲਾ ਲੱਗਿਆ ਸੀਗਾ, ਉਹਦੇ ਵਿੱਚੋਂ ਆਏ ਆ। ਸੋ ਉੱਥੇ ਇਹਨਾਂ ਦਾ ਜਿਹੜਾ ਅਸੀਂ ਬਾਈਟ ਨਹੀਂ ਕਰ ਸਕੇ, ਇਹਨਾਂ ਦੀ ਬਾਈਟ ਨਹੀਂ ਕਰ ਸਕੇ। ਸੋ ਹੁਣ ਇਹਨਾਂ ਨੂੰ ਰਸਤੇ 'ਚ ਰੋਕ ਕੇ ਆਪਾਂ ਇਹਨਾਂ ਬਾਰੇ ਪੁੱਛਦੇ ਆਂ ਕਿ ਇਹਨਾਂ ਨੇ ਕਿਵੇਂ ਇਹ ਸ਼ੌਂਕ ਪਾਲਿਆ ਤੇ ਕਿੰਨਾ ਕੁ ਮਹਿੰਗਾ ਸ਼ੌਂਕ ਹੈ ਇਹ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਬਾਈ ਜੀ ਆਪਣਾ?
ਹਾਂਜੀ, ਆਪਦਾ ਨਾਂ ਹੈਗਾ ਨੈਬ ਸਿੰਘ ਜੀ ਗਿੱਲ, ਲੰਗਿਆਣਾ ਨਵਾਂ ਜੀ।
ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ।
ਹਾਂਜੀ ਹਾਂਜੀ, ਜ਼ਿਲ੍ਹਾ ਮੋਗਾ ਜੀ।
ਬਾਈ ਬੜਾ ਸੋਹਣਾ ਗੱਡਾ ਤਿਆਰ ਕੀਤਾ ਹੋਇਆ ਯਾਰ, ਕਿਆ ਬਾਤ ਆ, ਭੁੱਖ ਲੈਂਦੀ ਹੈ ਯਾਰ।
ਹਾਂਜੀ ਹਾਂਜੀ
ਹਾਂ, ਆਇਓ ਮਾੜਾ ਜਿਹਾ ਤਾਂ। ਹਾਂ, ਸਾਨੂੰ ਗੱਡੇ ਬਾਰੇ ਵੀ ਤੇ ਆ ਗੱਡੀ ਬਾਰੇ ਵੀ ਦੋਨਾਂ ਬਾਰੇ ਜਾਣਕਾਰੀ ਦਿਓ, ਕਿਉਂਕਿ ਇਹ ਵੀ ਬੜੀ ਵਿੰਟੇਜ ਲੱਗਦੀ ਹੈ ਨਾ।
ਹਾਂਜੀ, ਇਹ ਉੱਨੀ ਸੌ ਛੱਬੀ ਮਾਡਲ ਹੈ ਜੀ।
ਉੱਨੀ ਸੌ ਛੱਬੀ ਮਾਡਲ ਹੈ ਜੀ।
ਹਾਂਜੀ ਹਾਂਜੀ, ਉੱਨੀ ਸੌ ਛੱਬੀ ਮਾਡਲ ਹੈ ਜੀ।
ਪਹਿਲਾਂ ਆਪਾਂ ਇਹਦੇ ਬਾਰੇ ਹੀ ਗੱਲ ਕਰ ਲਈਏ। ਸੋ ਕਿਉਂਕਿ ਬਾਈ ਨੇ ਜੇ ਵਿਰਾਸਤੀ ਗੱਡੇ ਨੂੰ ਲੈ ਕੇ ਜਾਣ ਵਾਸਤੇ ਅੰਗਰੇਜ਼ਾਂ ਦੀ ਗੱਡੀ ਮੂਹਰੇ ਲਾਈ ਆ, ਵੀ ਜਾਣੀ ਦੀ ਕਹਿਣ ਤੋਂ ਭਾਵ ਕੀ ਆ ਕਿ ਉਹ ਲੈ ਕੇ ਜਾਂਦੀ ਹੈ ਇਹਨੂੰ। ਸੋ ਇੱਕ ਤਰ੍ਹਾਂ ਦੇ ਨਾਲ ਗੱਡੇ ਦੀ ਗੋਲੀ ਰੱਖ ਲਈ ਗੱਡੀ ਅੰਗਰੇਜ਼ਾਂ ਵਾਲੀ ਉੱਨੀ ਸੌ ਛੱਬੀ ਦੀ। ਸੋ ਬਾਈ ਨਾਲ ਆਪਾਂ ਗੱਲ ਕਰਦੇ ਆਂ ਕਿ ਇਹਨਾਂ ਨੇ ਇਹ ਸ਼ੌਕ ਕਿਵੇਂ ਪਾਲਿਆ ਤੇ ਕਿੰਨਾ ਕੁ ਮਹਿੰਗਾ ਸ਼ੌਕ ਆ। ਹਾਂਜੀ ਬਾਈ ਜੀ।
ਹਾਂਜੀ, ਸ਼ੌਂਕ ਹੋ ਗਿਆ ਮੈਨੂੰ ਪੰਜ ਸੱਤ ਸਾਲ ਇਸ ਕੰਮ ਦੇ ਵਿੱਚ ਪਏ ਨੂੰ ਜੀ।
ਪੰਜ ਸੱਤ ਸਾਲ।
ਹਾਂਜੀ, ਤੇ
ਹਾਂ, ਇਹ ਗੱਡੀ ਗੱਡੀ ਕਿੰਨੀ ਪੁਰਾਣੀ ਹੈ ਜੀ?
ਇਹ ਉੱਨੀ ਸੌ ਛੱਬੀ ਮਾਡਲ ਹੈ, ਸੌ ਸਾਲ ਮੰਨ ਕੇ ਰੱਖੋ ਹੀ ਪੁਰਾਣੀ ਹੈ।
ਅਗਲੇ ਸਾਲ।
ਸੌ ਸਾਲ। ਹੈਂ, ਤੇ ਤੁਸੀਂ ਇਹ ਕਦੋਂ ਲਈ?
ਹਾਂਜੀ, ਸੌ ਸਾਲ। ਇਹ ਮੈਂ ਇੱਕੀ ਦੇ ਵਿੱਚ ਲਈ ਸੀਗੀ। ਹਾਂਜੀ, ਇਹ ਇਹ ਇਸ ਤਰ੍ਹਾਂ ਆਪਾਂ ਇਹ ਤਿਆਰ ਕਰਵਾਈ ਹੈ ਜੀ ਮੋਗਿਓਂ, ਮੋਗਿਓ ਤਲਵਾਰ ਤਿਆਰ ਕਰਾਈ ਸੀਗੀ।
ਓਕੇ, ਕਿਹਦੇ ਕਿਹਦੇ ਕੋਲੋਂ ਕਿਹਦੇ ਕੋਲੋਂ? ਹੂੰ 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 ਹੂੰ
ਤੇ ਇਹਦੇ ਵਿੱਚ ਆਪਾਂ ਇੰਜਣ ਜਿਹੜਾ ਆਪਦਾ ਰੱਖਿਆ ਜੁਗਾੜ ਸਾਰਾ ਕੁਛ।
ਅੱਛਾ,
ਹਾਂ, ਇਹ 'ਚ ਦੋ ਸਿਲੰਡਰ ਮਿੱਟੀ ਦੇ ਤੇਲ ਦੇ ਇੰਜਣ ਹੁੰਦੇ ਸੀ ਪਹਿਲਾਂ ਹੀ, ਹੈਂਡਲ ਨਾਲ ਸਟਾਰਟ ਹੁੰਦੇ ਹੁੰਦੇ ਸੀ। ਪੁਰਾਣਾ ਮਾਡਲ ਹੈ ਜੀ ਯਾਨੀ ਕਿ, ਤੇ ਆਪਾਂ ਇਹਨੂੰ ਡਿਸਪੋਜ਼ਲ ਕੀਤਾ, ਆਪਦਾ ਤਿਆਰ ਕਰਵਾਈ ਹੈ ਇੱਕ।
ਹੂੰ ਹੂੰ ਤਿਆਰ ਕਰਵਾਈ ਤੁਸੀਂ, ਜਾਣੀ ਦੀ ਇਕੱਲੀ ਬਾਡੀ ਲਈ ਹੋਊਗੀ।
ਹਾਂ ਹਾਂਜੀ ਹਾਂਜੀ ਹਾਂਜੀ, ਬਾਡੀ ਦੂਜੇ ਸਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਗੱਡੇ ਤੇ ਆ ਬਾਈ ਹੁਣ। ਆਹਾ ਹਾ ਹਾ, ਕੀ ਬਾਤ ਹੈ ਬੋਨਾ ਜੀ। ਪਹਿਲਾਂ ਤਾਂ ਗੱਡੇ ਤੇ ਮਾਰੋ ਯਾਰ ਲੁੱਕ, ਕੀ ਬਾਤ ਹੈ, ਜਮਾਂ ਉਹ ਗੱਡੇ ਥੱਲੇ ਲਾਲਟਨ ਵੀ ਆ, ਇਹਨਾਂ ਨੂੰ ਕੀ ਵੰਝੀਆਂ ਕਹਿੰਦੇ ਹੁੰਦੇ ਬਾਈ?
ਹਾਂਜੀ ਹਾਂਜੀ ਹਾਂਜੀ, ਡਈਆਂ ਜੀ,
ਡਈਆਂ ਡਈਆਂ ਡਈਆਂ, ਹਾਂ ਡਈਆਂ।
ਡਈਆਂ। ਬਲਦ ਵੀ ਹੈਗੇ ਆਪਣੇ ਕੋਲ, ਬਲਦ ਜੋੜਦੇ ਸਾਰਾ ਕੁਛ, ਨਾਨਕਾ ਮੇਲ ਲਾਈਦਾ ਆਪਾਂ ਸਾਰਾ ਕੁਛ ਇਹ ਵਿਆਹ ਸ਼ਾਦੀ।
ਹੂੰ ਤੇ ਗੱਡੇ ਦੇ ਜਿਹੜੇ ਪੁਰਾਣੇ ਟਾਇਰ ਆ ਉਹ ਤਾਂ ਚੱਕ ਕੇ ਨਾਲ ਲਾਏ ਵੇ ਆ ਵਿਖਾਉਣ ਵਾਸਤੇ ਵੀ ਪੁਰਾਣੇ ਗੱਡੇ ਇਦਾਂ ਦੇ ਹੁੰਦੇ ਸੀ, ਹਨਾ ਬਾਈ?
ਹਾਂਜੀ, ਉਹ ਵੈਸੇ ਹਾਂਜੀ ਹਾਂ, ਉਹ ਟਾਇਰ ਜਾਣੀ ਕਿ ਆਹ ਚੀਜ਼ ਹੁੰਦਾ ਸੀਗਾ, ਕਿਉਂ ਸੜਕਾਂ ਪੱਕੀਆਂ ਆ ਗਈਆਂ ਹੁਣ, ਇਹ ਸੜਕਾਂ ਤੇ ਨਹੀਂ ਚੱਲ ਸਕਦੇ ਸੀ ਲੱਕੜ ਦੇ ਟਾਇਰ।
ਹੂੰ
ਫਿਰ ਮੈਂ ਇੱਕ ਆਰਟੀਫਿਸ਼ਲ ਇਹ ਤਿਆਰ ਕਰਵਾਤਾ, ਬੱਚਿਆਂ ਨੂੰ ਪਤਾ ਲੱਗ ਸਕੇ ਵੀ ਆਪਣੇ ਪਹਿਲਾਂ ਟਾਇਰ ਗੱਡੀ ਦੇ ਇਸ ਤਰ੍ਹਾਂ ਹੁੰਦੇ ਸੀ।
ਬੋਨਾ ਜੀ ਇੱਥੇ ਆਓ। ਗੱਡੇ ਦੇ ਪੁਰਾਣੇ ਟਾਇਰ ਜੋ ਪੁਰਾਣਾ ਡਿਜ਼ਾਈਨ ਹੁੰਦਾ ਸੀ ਉਹਨਾਂ ਨੂੰ ਚੱਕ ਕੇ ਤਾਂ ਉਸੇ ਤਰ੍ਹਾਂ ਨਾਲ ਲਾਇਆ ਗਿਆ ਤਾਂ ਕਿ ਵਿਖਾ ਦਿੱਤਾ ਜਾਵੇ ਕਿ ਪੁਰਾਣਾ ਗੱਡਾ ਜਿਹੜਾ ਇਸ ਤਰ੍ਹਾਂ ਹੁੰਦਾ ਸੀ, ਪਰ ਇਹ ਜਿਹੜਾ ਹੈਗਾ ਉਹ ਟਾਇਰਾਂ ਤੇ ਵੀ ਚੱਲਦਾ।
ਹਾਂਜੀ ਹਾਂਜੀ, ਹੁੰਦਾ। ਹਾਂਜੀ
ਸੋ ਇਸ ਕਰਕੇ ਟਾਇਰ ਹੈ ਜਿਹੜੇ ਉਹ ਕਿਉਂਕਿ ਇੰਨੀ ਦੂਰ ਆਉਣਾ ਜਾਣਾ, ਹਨਾ ਬਾਈ, ਇਸੇ ਕਰਕੇ ਲਾਏ ਗਏ ਆ ਨਾ।
ਹਾਂਜੀ ਹਾਂਜੀ, ਇਸੇ ਕਰਕੇ ਲਾਈ ਦੂਰ ਆਉਣਾ। ਉਦੋਂ ਅੱਗੇ ਕੱਚੇ ਰਾਹ ਹੁੰਦੇ ਸੀ, ਉਦੋਂ ਚੱਲੀ ਜਾਂਦੇ ਹੁੰਦੇ ਸੀ, ਹੁਣ ਪੱਕੀਆਂ ਸੜਕਾਂ, ਫਿਰ ਇਸ ਹਿਸਾਬ ਨਾਲ ਰਬੜ ਦੇ ਟਾਇਰ ਹੀ ਚੱਲਦੇ ਹੁਣ ਅੱਜ ਕੱਲ੍ਹ।
ਹਾਂ ਤੇ ਬਾਈ ਕਿੰਨਾ ਕੁ ਮਹਿੰਗਾ ਸ਼ੌਂਕ ਹੈ ਇਹ?
ਸ਼ੌਂਕ ਤਾਂ ਇਹਦਾ ਕੋਈ ਮੁੱਲ ਨਹੀਂ ਵੈਸੇ, ਸ਼ੌਂਕ ਦਾ ਐਵੇਂ ਆਖੀਏ ਜੀ, ਤੇ ਮਹਿੰਗਾ ਤਾਂ ਬਹੁਤ, ਉਸ ਹਿਸਾਬ ਨਾਲ ਮਿਲਦਾ ਹੀ ਨਹੀਂ ਹੁਣ ਤਾਂ, ਕੋਈ ਦਿੰਦਾ ਹੀ ਨਹੀਂ ਗਾ।
ਹਾਂ ਅੱਛਾ।
ਯਾਨੀ ਦਸ ਬਾਰਾਂ ਵੀਹ ਲੱਖ ਤੱਕ ਨਵਾਂ ਬਣਾਉਂਦੇ ਆ ਜੀ ਇਹ, ਜੇ ਨਵਾਂ ਹੀ ਬਣਾਉਣਾ।
ਹਾਂ
ਇਹ ਆਪਣਾ ਪੁਰਾਣਾ ਹੈ, ਸੱਠ ਸਾਲ ਪੁਰਾਣਾ, ਸੱਤਰ ਸਾਲ ਪੁਰਾਣਾ ਜੀ ਇਹ, ਹੰਡਿਆਏ ਦਾ ਬਣਿਆ ਜੀ ਇਹ।
ਹਾਂ ਅੱਛਾ, ਇਹ ਜਾਣੀ ਤੁਸੀਂ ਪੁਰਾਣਾ ਹੀ ਲਿਆ ਗਏ ਤਾਂ, ਬਣਵਾਇਆ ਨਹੀਂ ਇਹ?
ਹਾਂ ਪੁਰਾਣਾ ਹੀ ਲਿਆ ਜੀ, ਹਾਂ ਪੁਰਾਣਾ ਹੀ ਹੈ। ਹਾਂ ਨਹੀਂ ਜੀ ਬਣਾਇਆ ਨਹੀਂ, ਪੁਰਾਣਾ ਹੀ ਹੈ ਜੀ ਇਹ।
ਹਾਂ, ਵੈਰੀ ਗੁੱਡ ਵੈਰੀ ਗੁੱਡ।
ਆਪਣੇ ਕੋਲੇ ਹੋਰ ਵੀ ਬਹੁਤ ਸਮਾਨ ਆਪਣੇ ਕੋਲ, ਜਿਵੇਂ ਟਿੰਡਾਂ ਵਾਲਾ ਖੂਹ ਹੈ ਜੀ, ਉਹ ਵੀ ਚੱਲਦਾ ਫਿਰਦਾ, ਆਪਾਂ ਜਿੱਥੇ ਮਰਜ਼ੀ ਸਕੂਲਾਂ ਪੈਲਸਾਂ ਦੇ ਵਿੱਚ ਲਾਉਂਦੇ ਉਹ ਉਵੇਂ ਬਲਦ ਨਾਲ ਜੋੜ ਕੇ ਉਹੀ ਚੀਜ਼ ਸਾਰਾ ਕੁਛ।
ਹੂੰ
ਕੀ ਕਰਨਾ ਆਪਾਂ, ਥੋੜ੍ਹਾ ਜਿਹਾ ਪਾੜ ਪੱਟ ਲੈਣਾ ਛੋਟਾ ਜਿਹਾ, ਉਹਦੇ ਵਿੱਚ ਟਿੰਡਾਂ ਸਿਸਟਮ ਚਲਾ ਦਈਦੇ ਉਵੇਂ।
ਹੂੰ ਹੂੰ
ਪੁਰਾਣੀ ਵਿਰਾਸਤ ਜਿੰਨੀ ਉਹ ਵੀ ਆਪਣੇ ਕੋਲ ਸਾਂਭੀ ਪਈ ਆ, ਪੁਰਾਣੇ ਟਰੈਕਟਰ ਵੀ ਆਪਣੇ ਕੋਲੇ।
ਬਿਲਕੁਲ ਬਿਲਕੁਲ। ਅੱਛਾ, ਉੱਥੇ ਪਿੰਡ ਹੀ ਕਿਸੇ ਦਿਨ ਆਈਏ ਤੁਹਾਡੇ ਕੋਲ, ਸਾਰਾ ਦੇਖੀਏ ਫਿਰ।
ਹਾਂਜੀ ਪਿੰਡ ਆ ਜੀ, ਕੋਈ ਨਹੀਂ ਆ ਜਾਓ ਟਾਈਮ ਕੱਢ ਕੇ ਜ਼ਰੂਰ।
ਬਾਈ ਨੇ ਬਹੁਤ ਹੀ ਵਧੀਆ ਜਿਹੜਾ ਪੰਜਾਬੀ ਵਿਰਸੇ ਦੀ ਇੱਕ ਤਰ੍ਹਾਂ ਦੇ ਨਾਲ ਆਪਣੇ ਕੋਲ ਉਹਨਾਂ ਦੀਆਂ ਯਾਦਾਂ ਨੂੰ ਤਾਜ਼ ਰੱਖਿਆ, ਸਾਂਭਿਆ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਇਹਨਾਂ ਯਾਦਾਂ ਨੂੰ ਨਾਲ ਜੁੜ ਕੇ ਆਪਣੇ ਪੁਰਾਣੇ ਸੱਭਿਆਚਾਰ ਦੇ ਨਾਲ ਜੁੜ ਸਕੇ।
ਹਾਂਜੀ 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 ਹਾਂਜੀ। ਆਪਾਂ ਇਹਦੇ ਕੀ ਕਰਦੇ ਹੁਣ, ਆਪਣਾ ਨਾਨਕਾ ਮੇਲ ਬੁੱਕ ਹੁੰਦੇ ਬਹੁਤ ਹੋਏ ਵੀ ਆ ਮਾਰਚ ਮਹੀਨੇ, ਕੱਲ੍ਹ ਨੂੰ ਵੀ ਪ੍ਰੋਗਰਾਮ ਮੇਰਾ ਜੀ।
ਅੱਛਾ, ਤੇ ਇਹਦੇ ਤੇ ਬਹਿ ਕੇ ਫਿਰ ਜਾਂਦੇ ਲੋਕ ਸਾਰਿਆਂ ਨੂੰ।
ਇਹ 'ਚ ਆਪਾਂ ਨਾਨਕਾ ਮੇਲ ਲਾਈਦਾ ਜੀ, ਜਾਗੋ ਵਾਲੇ ਦਾ ਨਾਨਕਾ ਮੇਲ ਗੱਡਾ, ਜਿਵੇਂ ਪੁਰਾਣਾ ਜੇ ਵਿਆਹ ਤੇ ਆਉਂਦੇ ਹੁੰਦੀ ਸੰਗਤ, ਉਹ ਚੀਜ਼ ਲਾ ਕੇ ਖੂੰਡੇ ਪੱਖੀਆਂ ਸਾਰਾ ਕੁਛ ਚਾਦਰੇ ਵਗੈਰਾ ਦੇ ਇੱਕ ਇੱਕੋ ਹੀ ਹੈ ਜੀ।
ਹੂੰ ਹੂੰ ਤੇ ਇੱਕ ਇੱਕ ਹੀ ਹੈ ਬਾਈ ਤੁਹਾਡੇ ਕੋਲੇ ਹੈ ਕਿ ਉਹ ਇੱਕੋ ਹੀ ਹੈ?
ਹਾਂ, ਪੁਰਾਣੀਆਂ ਪੱਖੀਆਂ, ਪੁਰਾਣੇ ਖੂੰਡੇ, ਚਾਦਰੇ ਚੂਦਰੇ ਆਪਣੇ ਮੋਰਨੇ ਵਾਲੇ ਬਣਵਾਏ, ਜਿਹੜੀ ਚੀਜ਼ ਦੀ ਡਿਮਾਂਡ ਹੋਵੇ ਆਪਾਂ ਉਹ ਚੀਜ਼ ਦੇ ਦਿੰਦੇ ਆਪਾਂ ਉਹਨਾਂ ਨੂੰ।
ਹੂੰ ਬਿਲਕੁਲ, ਜਾਣੀ ਤੁਸੀਂ ਪ੍ਰੋਫੈਸ਼ਨਲ ਰੱਖਿਆ ਹੋਇਆ ਇਹਨੂੰ ਪੂਰੀ ਤਰ੍ਹਾਂ।
ਹਾਂਜੀ ਹਾਂਜੀ ਪੂਰਾ। ਹਾਂਜੀ ਹਾਂਜੀ ਹਾਂਜੀ
ਵੈਰੀ ਗੁੱਡ। ਸੋ ਇਨਕਮ ਦਾ ਵੀ ਬਹੁਤ ਵਧੀਆ ਸਾਧਨ ਬਣਾ ਕੇ ਰੱਖਿਆ ਬਾਈ ਨੇ, ਚੰਗੀ ਗੱਲ ਹੈ।
ਹਾਂਜੀ ਹਾਂਜੀ।
ਸੋ ਜੇਕਰ ਆਪਣੇ ਸੱਭਿਆਚਾਰ ਦੇ ਨਾਲ ਜੁੜ ਕੇ ਵੀ ਅਸੀਂ ਕੋਈ ਇਨਕਮ ਕਰ ਸਕਦੇ ਹਾਂ, ਉਹਦੇ ਚੋਂ ਕੋਈ ਆਪਦਾ ਰੁਜ਼ਗਾਰ ਚਲਾ ਸਕਦੇ ਹਾਂ, ਤਾਂ ਇਹ ਮੈਂ ਕਹਿੰਦਾ ਹੋਰ ਵੀ ਬਹੁਤ ਵਧੀਆ ਗੱਲ ਹੈ। ਹੋਰ ਲੋਕਾਂ ਨੂੰ ਵੀ ਇਸ ਰੁਜ਼ਗਾਰ ਵੱਲ ਨੂੰ ਵਧਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਬੜਾ ਟ੍ਰੈਂਡ ਚੱਲ ਰਿਹਾ, ਕਿਉਂਕਿ ਜਿਹੜੇ ਮੇਲੇ ਤੋਂ ਅਸੀਂ ਆ ਰਹੇ ਹਾਂ ਉੱਥੇ ਵੀ ਪੰਜਾਬੀ ਲੋਕ ਵਿਰਸਾ ਜਿਹੜਾ ਪੰਜਾਬੀ ਪੰਜਾਬ ਦੀ ਜਿਹੜੀ ਵਿਰਾਸਤ ਗਾਇਕੀ ਹੈ ਜਿਹੜੀ, ਉਹਦੇ ਨਾਲ ਸੰਬੰਧਿਤ ਨਮੂਨੇ ਪੇਸ਼ ਕੀਤੇ ਗਏ। ਸੋ ਢਾਡੀ ਨਵਜੋਤ ਮੰਡੇਰ ਜੀ ਤੇ ਹੋਰ ਜਿਹੜੇ ਉਹਨਾਂ ਦੇ ਸਾਥੀਆਂ ਨੇ ਕਿਆ ਰੰਗ ਬੰਨਿਆ ਉੱਥੇ। ਸੋ ਬਹੁਤ ਹੀ ਵਧੀਆ ਪ੍ਰੋਗਰਾਮ ਸੀ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਧੰਨਵਾਦ।
ਬਹੁਤ ਬਹੁਤ ਆਪਣੇ।
ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਜੀ, ਔਰ ਸ਼ਾਇਦ ਇੰਨੀ ਖੁਸ਼ੀ ਉੱਥੇ ਆਪਾਂ ਨਾ ਮਿਲ, ਕਿਉਂਕਿ ਉੱਥੇ ਤੁਸੀਂ ਕਾਫੀ ਬਿਜ਼ੀ ਸੀਗੇ, ਨਾ ਮਿਲ ਕਰ ਪਾਉਂਦੇ ਸਾਂਝੀ।
ਠੀਕ ਹੈ, ਠੀਕ ਹੈ ਜੀ। ਹਾਂਜੀ, ਹਾਂ, ਠੀਕ ਹੈ ਜੀ।
ਸੋ ਇੱਥੇ ਮਿਲ ਕੇ ਜਿਹੜੀ ਜਿੰਨੀ ਤੁਹਾਡੇ ਨਾਲ ਖੁਸ਼ੀ ਸਾਂਝੀ ਹੋਈ, ਸੋ ਹੁਣ ਸਾਡੇ ਅੰਦਰ ਇਹ ਲਾਲਸਾ ਜਾਗੀ ਵੀ ਅਸੀਂ ਤੁਹਾਡੇ ਕੋਲ ਆ ਕੇ ਸਾਰੀਆਂ ਚੀਜ਼ਾਂ ਵੇਖੀਏ।
ਸਹੀ, ਬਹੁਤ ਵਧੀਆ, ਧੰਨਵਾਦ।
ਸੋ ਅਸੀਂ ਜ਼ਰੂਰ ਕਿਸੇ ਨਾ ਕਿਸੇ ਦਿਨ ਆਵਾਂਗੇ ਤੁਹਾਡੇ ਕੋਲ।
ਹਾਂ, ਠੀਕ ਹੈ ਜੀ। ਓਕੇ, ਧੰਨਵਾਦ, thank you, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।